ਗੁਰਮੀਤ Ram Rahim ਨੇ ਐਪਲੀਕੇਸ਼ਨ ਦਿੱਤੀ ਕਿ ਮੈਂ ਆਊਟ ਆਫ ਕੰਟਰੀ ਜਾਣਾ ਹੈ, ਕੋਈ ਫਿਲਮ ਸ਼ੂਟ ਕਰਨੀ ਹੈ ਤੇ ਮੈਨੂੰ ਕੋਰਟ ਇਜਾਜ਼ਤ ਦੇਵੇ।
ਮੋਹਾਲੀ ਰੋਡ ਤੇ ਅ, ਪੱਕਾ ਧਰਨਾ ਲੱਗਿਆ ਹੈ, ਮੋਰਚਾ ਲੱਗਿਆ। ਕਿਤੇ ਨਾ ਕਿਤੇ ਕਹਿੰਦੇ ਨੇ ਸਿੱਖਾਂ ਦੇ ਨਾਲ ਵਿਤਕਰਾ ਕਿਉਂ? ਹਾਲਾਂਕਿ ਉਸਨੇ ਤਾਂ ਕਾਫੀ ਰੇਪ ਕੀਤੇ ਨੇ, ਨਪੁੰਸਕ ਬਣਾਏ ਨੇ ਤੇ ਜਿਸ ਤਰੀਕੇ ਨਾਲ ਮਰਡਰ ਕੀਤੇ ਨੇ।
ਜਿਸ ਬੰਦੇ ਦੀ ਸਜ਼ਾ ਪੂਰੀ ਹੋ ਗਈ ਹੈ ਨਾ, ਉਹਨੂੰ ਜੇਲ੍ਹ ਅਥਾਰਟੀ ਇੱਕ ਮਿੰਟ ਫਾਲਤੂ ਰੱਖ ਲੇ ਤੇ ਉਹਦੇ ਤੇ ਇਹੋ ਇਹੋ ਜਿਹੇ ਪਰਚੇ ਹੋ ਸਕਦੇ ਕਿ ਪੁੱਛੋ ਕੁਛ। ਤੇ ਪੰਚਕੂਲਾ ਉਦਣ ਕਿਸੇ ਹੋਰ ਕੇਸ ਦੀ ਸੁਣਵਾਈ ਨਹੀਂ ਸੀ ਹੋਈ, ਈਵਨ ਮੇਰਾ ਵੀ ਉਦਣ ਕੇਸ ਸੀ ਤੇ ਸਾਨੂੰ ਵੀ ਨਹੀਂ ਸੀ ਕੋਰਟ 'ਚ ਜਾਣ ਦਿੱਤਾ ਗਿਆ। ਮੈਂ ਤੁਹਾਨੂੰ ਅੱਜ ਇੱਕ ਭਵਿੱਖਬਾਣੀ ਵੀ ਕਰ ਦਿੰਦਾ, ਬਾਬੇ ਦੀ ਟੋਟਲ ਸਜ਼ਾ ਵੀ ਘਟੇਗੀ। ਜੱਜਮੈਂਟ ਕਢਾਈ ਹੈ, ਸੋਲਾਂ ਹਜ਼ਾਰ ਪੇਜਾਂ ਦੀ ਜੱਜਮੈਂਟ ਹੈਗੀ ਹੈ। ਇਹ ਬਾਬਾ ਕੋਈ ਸਪੈਸ਼ਲ ਨਹੀਂ ਹੈ ਬਾਬਾ।
ਡੇਰਾ ਸਾਧ ਗੁਰਮੀਤ Ram Rahim ਨੂੰ ਮਿਲੀ ਫਿਰ ਪਰੌਲ, ਤੇ ਬਹੁਤ ਸਾਰੇ ਪਰੌਲ ਮਿਲਣ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਵਿਵਾਦ ਖੜੇ ਹੋ ਰਹੇ ਨੇ, ਬਹੁਤ ਸਾਰੇ ਸਵਾਲ ਖੜੇ ਨੇ, ਸੋ ਉਸੇ ਤੇ ਹੀ ਚਰਚਾ ਕਰਨ ਦੇ ਲਈ ਅੱਜ ਆਪਾਂ ਆਏ ਹੋਏ ਹਾਂ ਹਾਈ ਕੋਰਟ ਦੇ ਵਿੱਚ। ਸਾਡੇ ਨਾਲ ਮਾਣਯੋਗ ਜਿੱਦਾਂ ਵਕੀਲ ਸਾਹਿਬ ਨੇ, ਐਡਵੋਕੇਟ ਸੁਨੀਲ ਮੱਲਨ ਜੀ, ਸੋ ਤਮਾਮ ਗੱਲਾਂ ਬਾਤਾਂ ਰਹਿਣਗੀਆਂ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਤੇ ਦਰ- ਸਰੋਤਿਆਂ ਨੂੰ ਮੇਰਾ ਪਿਆਰ ਭਰਿਆ ਨਮਸਕਾਰ ਤੇ ਸਤਿ ਸ੍ਰੀ ਅਕਾਲ ਜੀ।
ਸਰ, ਕੀ ਕਹਿਣਾ ਚਾਹੋਗੇ ਜਿਸ ਤਰੀਕੇ ਦੇ ਨਾਲ ਅੱਜ ਪੰਜਾਬ ਦਾ, ਇੰਡੀਆ ਦਾ ਮਾਹੌਲ ਚੱਲ ਰਿਹਾ, ਹਰ ਪਾਸੇ ਇਹੀ ਨਿਊਜ਼ ਚੱਲ ਰਹੀ ਹੈ, ਜਿਸ ਤਰੀਕੇ ਦੇ ਨਾਲ Ram Rahim ਨੂੰ ਫਿਰ ਬਾਰ੍ਹਵੀਂ ਵਾਰ ਪਰੌਲ ਮਿਲੀ ਹੈ ਤੇ ਕਿਤੇ ਨਾ ਕਿਤੇ ਵਿਵਾਦ ਵੀ ਖੜੇ ਹੋ ਰਹੇ ਨੇ, ਉਹਦੇ ਬਾਰੇ ਕੀ ਕਹੋਗੇ?
ਸਰ, ਪੈਰੋਲ ਉਹਦਾ ਹੱਕ ਹੈ, ਰਾਈਟ ਹੈ ਅ, ਕਿਸੇ ਵੀ ਕੈਦੀ ਦਾ। ਮੈਂ ਉਹਨੂੰ ਰਿਲੀਜੀਅਸਲੀ ਨਹੀਂ ਜੋੜਦਾ ਕਿਤੇ ਵੀ, ਮੈਂ ਤੇ ਉਹਨੂੰ ਇੱਕ ਕੋਰਟ ਦੀ ਲੈਂਗੁਏਜ ਜਾਂ ਲੀਗਲ ਮੈਨ ਹੋਣ ਦੇ ਨਾਤੇ, ਇੱਕ ਕੈਦੀ ਦੇ ਨਾਤੇ ਗੱਲ ਕਰਦਾ, ਕਿਉਂਕਿ ਕਨਵਿਕਟਡ ਹੈ ਉਹਦੇ ਲਈ ਜਿਹੜੀ ਵੀ ਜਿੰਨੀ ਵੀ ਜੇਲ੍ਹ ਉਹਨੂੰ ਮਿਲੀ ਹੈ ਦੋ ਕੇਸਾਂ 'ਚ, ਬਲਾਤਕਾਰ ਪਲੱਸ ਮਰਡਰ ਦੇ ਕੇਸ 'ਚ। ਸੋ ਸਾਡਾ ਜਿਹੜਾ ਲਾਅ ਹੈ ਉਹ ਰੀਫਾਰਮੇਸ਼ਨ ਦਾ ਲਾਅ ਹੈ, ਯਾਨੀ ਕਿ ਬੰਦੇ ਨੂੰ ਸੁਧਰਨ ਦਾ ਮੌਕਾ ਦਿੱਤਾ ਜਾਵੇ, ਰਾਈਟ? ਤੇ ਜਦੋਂ ਮੈਂ ਤੁਹਾਨੂੰ ਦੱਸਦਾ, ਜਦ- ਜਦੋਂ ਟਰਾਇਲ ਚੱਲ ਰਿਹਾ ਸੀ, ਡਿਊਰਿੰਗ ਟਰਾਇਲ ਗੁਰਮੀਤ Ram Rahim ਨੇ ਐਪਲੀਕੇਸ਼ਨ ਦਿੱਤੀ ਕਿ ਮੈਂ ਆਊਟ ਆਫ ਕੰਟਰੀ ਜਾਣਾ ਹੈ, ਕੋਈ ਫਿਲਮ ਸ਼ੂਟ ਕਰਨੀ ਹੈ ਤੇ ਮੈਨੂੰ ਕੋਰਟ ਇਜਾਜ਼ਤ ਦੇਵੇ। ਤੇ ਕੋਰਟ ਨੇ ਉਦੋਂ ਵੀ ਪੰਜ ਲੱਖ ਰੁਪਏ ਸਿਕਿਉਰਿਟੀ ਤੇ ਕਈ ਵਾਰ, ਦੋ ਤਿੰਨ ਚਾਰ ਵਾਰ ਉਹਨੂੰ ਇਜਾਜ਼ਤ ਦਿੱਤੀ। ਔਰ ਸਭ ਤੋਂ ਵਧੀਆ ਗੱਲ ਕੀ ਸੀ ਉਹਦੀ ਕਿ ਉਹ ਟਾਈਮ ਸਿਰ ਕੋਰਟ 'ਚ ਆ ਕੇ ਜਾਂ ਜਿੱਥੇ ਵੀ ਉਹਦੀ ਹਾਜ਼ਰੀ ਸੀ, ਉਹਨੇ ਉਹ ਹਾਜ਼ਰੀ ਕਨਫਰਮ ਕੀਤੀ। ਸੋ ਬਾਹਰ ਜਾਣਾ ਵੀ ਤੁਹਾਡਾ ਸੰਵਿਧਾਨਿਕ ਰਾਈਟ ਹੈ, ਤੁਹਾਨੂੰ ਰੋਕਿਆ ਨਹੀਂ ਜਾ ਸਕਦਾ। ਫੋਰਨ ਟਰੈਵਲ ਕਰਨਾ, ਪਾਸਪੋਰਟ ਮਿਲਣ ਤੋਂ ਤੁਹਾਨੂੰ ਰੋਕਿਆ ਨਹੀਂ ਜਾ ਸਕਦਾ। ਔਰ ਇਸੇ ਤਰ੍ਹਾਂ ਜਦੋਂ ਤੁਸੀਂ ਕੈਦ 'ਚ ਹੋ, ਤੁਸੀਂ ਸਜ਼ਾ ਕੱਟ ਰਹੇ ਹੋ, ਉਹ ਸਹੀ ਹੈ ਗਲਤ ਹੈ ਮੈਂ ਉਹਦੇ ਤੇ ਫਿਰ ਡਿਬੇਟ ਨਹੀਂ ਕਰਦਾ, ਪੇਰੋਲ ਮਿਲਣਾ ਵੀ ਤੁਹਾਨੂੰ ਇੱਕ ਤੁਹਾਡਾ ਰਾਈਟ ਹੈ। ਤੁਸੀਂ ਜਦੋਂ ਉਸ ਪੇਰੋਲ ਦੀ ਰਿਸਪੈਕਟ ਰੱਖ ਰਹੇ ਹੋ, ਮਾਨਯੋਗ ਅਦਾਲਤ ਨੇ ਤੁਹਾਨੂੰ ਟਾਈਮ ਦਿੱਤਾ ਕਿ ਫੋਰ ਐਗਜ਼ਾਮਪਲ ਤੀਹ ਤਰੀਕ ਸ਼ਾਮੀ ਪੰਜ ਵਜੇ ਤੋਂ ਪਹਿਲਾਂ ਪਹਿਲਾਂ ਜਾਂ ਸੱਤ ਵਜੇ ਤੋਂ ਪਹਿਲਾਂ ਪਹਿਲਾਂ ਤੁਸੀਂ ਆਪਣੇ ਆਪ ਨੂੰ ਕੋਰਟ 'ਚ ਉੱਥੇ ਜੇਲ੍ਹੇ ਸਰੈਂਡਰ ਕਰੋਗੇ, ਤੇ ਤੁਸੀਂ ਉੱਥੇ ਜਾ ਕੇ ਸਰੈਂਡਰ ਕਰਤਾ ਤੇ ਕੋਰਟ ਇਹਦੇ ਤੋਂ ਸੈਟੀਸਫਾਈਡ ਹੈ ਕਿ ਬੰਦਾ ਐਬਸਕੌਂਡ ਨਹੀਂ ਕਰੇਗਾ, ਆਪਣੀ ਸਜ਼ਾ ਕੱਟੇਗਾ। ਔਰ ਮੈਂ ਤੁਹਾਨੂੰ ਅੱਜ ਇੱਕ ਭਵਿੱਖਬਾਣੀ ਵੀ ਕਰ ਦਿੰਦਾ, ਬਾਬੇ ਦੀ ਟੋਟਲ ਸਜ਼ਾ ਵੀ ਘਟੇਗੀ। ਇਹ ਵੀ ਨੋਟ ਕਰ ਲੈਣਾ ਕਿ ਉਹਦੀ ਸਜ਼ਾ ਘਟੇਗੀ, ਕਿਉਂਕਿ ਜਿਹੜਾ ਵੀ ਕੈਦੀ ਗੁੱਡ ਕੰਡਕਟ ਦਿੰਦਾ, ਗੁੱਡ ਬਿਹੇਵੀਅਰ ਦਿੰਦਾ, ਜਿਹੜਾ ਜੇਲ੍ਹ ਦੇ ਅੰਦਰ ਦਾ ਵਾਤਾਵਰਨ ਵਧੀਆ ਰੱਖਦਾ ਹੈ, ਸਪੋਰਟ ਕਰਦਾ ਲੀਗਲ ਸਿਸਟਮ ਨੂੰ, ਤੇ ਉਹਨੂੰ ਇਹ ਬੈਨੀਫਿਟਸ ਦਿੱਤੇ ਜਾਂਦੇ ਨੇ। ਇਹ ਬਾਬਾ ਕੋਈ ਸਪੈਸ਼ਲ ਨਹੀਂ ਹੈ। ਬਾਬਾ ਕਾਨੂੰਨ ਦੀ ਨਜ਼ਰ 'ਚ ਇੱਕ ਕੈਦੀ ਹੈ ਤੇ ਕੈਦੀ ਦੇ ਜੋ ਰਾਈਟਸ ਨੇ ਉਹ ਬਾਬੇ ਨੂੰ ਮਿਲਣਗੇ, ਮਿਲਦੇ ਰਹਿਣਗੇ ਔਰ ਮਿਲਣੇ ਚਾਹੀਦੇ ਵੀ ਨੇ, ਕਿਉਂਕਿ ਇਹ ਇੱਕ ਐਸੇ ਕਹਾਂਗੇ ਸੁਸਾਇਟੀ ਦੇ ਮਾਡਲਸ ਹੁੰਦੇ ਨੇ ਜਿੱਥੋਂ ਦੁਨੀਆ ਨੂੰ ਕਈ ਨੌਲੇਜਾਂ ਮਿਲਦੀਆਂ। ਅੱਜ ਦੇਖੋ ਤੁਸੀਂ ਮੇਰੀ ਇੰਟਰਵਿਊ ਕਰਨ ਆਏ ਹੋ, ਨਹੀਂ ਤਾਂ ਕਈ ਕੈਦੀਆਂ ਨੂੰ ਅੱਜ ਤੱਕ ਪੇਰੋਲ ਮਿਲੀ, ਤੁਸੀਂ ਪੁੱਛਣ ਹੀ ਨਹੀਂ ਆਏ ਕੀ ਹੁੰਦੀ ਪੇਰੋਲ, ਕਿਵੇਂ ਮਿਲਦੀ ਹੈ, ਕੀ ਦੀਆਂ ਸ਼ਰਤਾਂ ਨੇ। ਅੱਜ ਕਈਆਂ ਨੂੰ ਸਮਝ ਆਏਗੀ ਔਰ ਉਹ ਲੋਕ ਵੀ ਆਪਣਾ ਕੰਡਕਟ ਅੱਛਾ ਕਰਨਗੇ, ਕਿਉਂਕਿ ਸੁਧਰਨ ਸੁਧਾਰ ਹੈ। ਸਾਡੇ ਜੇਲ੍ਹਾਂ ਦਾ ਨਾਂ ਸੁਧਾਰ ਘਰ ਹੈ ਔਰ ਰੀਫਾਰਮੇਸ਼ਨ ਤੇ ਅਸੀਂ ਕੰਮ ਕਰ ਰਹੇ ਹਾਂ।
ਸਵਾਲ ਉੱਥੇ ਹੀ ਖੜਾ ਹੋ ਜਾਂਦਾ ਐਡਵੋਕੇਟ ਸਾਹਿਬ, ਜਿਸ ਤਰੀਕੇ ਦੇ ਨਾਲ ਦੇਖ ਲਈਏ ਪੰਜਾਬ ਦਾ ਮਾਹੌਲ ਹੈ, ਸਿੱਖਾਂ ਦੀ ਗੱਲ ਕਰ ਲਈਏ, ਬੰਦੀ ਸਿੰਘ ਅਰ ਜੇਲ੍ਹ ਦੇ ਵਿੱਚ ਨੇ ਤੇ ਕਹਿੰਦੇ ਨੇ ਕਿ ਵਕਤ ਤੋਂ ਜ਼ਿਆਦਾ ਉਹਨਾਂ ਨੂੰ ਸਜ਼ਾਵਾਂ ਯਾਨੀ ਹੋਈਆਂ ਹੋਈਆਂ ਨੇ ਤੇ ਸਜ਼ਾਵਾਂ ਭੁਗਤੀਆਂ ਵੀ ਗਈਆਂ ਨੇ। ਕਿਤੇ ਨਾ ਕਿਤੇ ਅੱਜ ਇਹ ਕਹਿੰਦੇ ਨੇ ਕਿ ਆਮ ਲੋਕਾਂ ਦੇ ਨਾਲ ਵਿਤਕਰਾ ਹੋ ਰਿਹਾ। ਜਿੱਦਾਂ ਹੁਣ ਤੁਸੀਂ ਦੇਖ ਸਕਦੇ ਹੋ ਚੰਡੀਗੜ੍ਹ ਮੋਹਾਲੀ ਰੋਡ ਤੇ ਪੱਕਾ ਧਰਨਾ ਲੱਗਿਆ ਹੈ, ਮੋਰਚਾ ਲੱਗਿਆ, ਕਿਤੇ ਨਾ ਕਿਤੇ ਕਹਿੰਦੇ ਨੇ ਸਿੱਖਾਂ ਦੇ ਨਾਲ ਵਿਤਕਰਾ ਕਿਉਂ? ਹਾਲਾਂਕਿ ਉਸਨੇ ਤਾਂ ਕਾਫੀ ਰੇਪ ਕੀਤੇ ਨੇ, ਨਪੁੰਸਕ ਬਣਾਏ ਨੇ ਤੇ ਜਿਸ ਤਰੀਕੇ ਨਾਲ ਮਰਡਰ ਕੀਤੇ ਨੇ, ਤੇ ਕਿਤੇ ਨਾ ਕਿਤੇ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਨੇ।
ਸਰ, ਪਹਿਲਾਂ ਤੇ ਆਪਾਂ ਸਿਰਫ ਸਿੰਘਾਂ ਦੀ ਗੱਲ ਨਾ ਕਰੀਏ, ਪੰਜਾਬੀਆਂ ਦੀ ਗੱਲ ਕਰੀਏ, ਠੀਕ ਹੈ ਨਾ? ਉਹ ਪੰਜਾਬੀ ਨੇ ਜਿਹੜੇ ਵੀ ਅੰਦਰ ਨੇ। ਮੈਂ ਹੁਣ ਇੰਗਲੈਂਡ ਹੋ ਕੇ ਆਇਆ ਤੇ ਉੱਥੇ ਵੀ ਮੈਨੂੰ ਸਾਡੇ ਪੁਰਾਣੇ ਲੋਕੀ ਖਾੜਕੂ ਕਹਿੰਦੇ ਨੇ, ਮੈਂ ਕਹਿੰਦਾ ਬਾਗੀ ਕਹਿ ਲਓ, ਉਹ ਵੀ ਮਿਲੇ ਨੇ। ਉਹਨਾਂ ਨੇ ਵੀ ਆਪਣੀਆਂ ਦੁੱਖ ਦੀਆਂ ਗੱਲਾਂ, ਪਤਾ ਨਹੀਂ ਸੱਚੀਆਂ ਝੂਠੀਆਂ, ਕੁਛ ਤੇ ਦੱਸੀਆਂ, ਉਹਨਾਂ ਲਈ ਪੈਰਵਾਈ ਵੀ ਸ਼ੁਰੂ ਕੀਤੀ ਹੈ। ਪਹਿਲੀ ਗੱਲ ਇਹ ਹੈ ਕਿ ਆਪਾਂ ਮਿਸ ਕਮਿਊਨੀਕੇਟ ਨਾ ਕਰੀਏ। ਜਿਸ ਬੰਦੇ ਦੀ ਸਜ਼ਾ ਪੂਰੀ ਹੋ ਗਈ ਹੈ ਨਾ, ਉਹਨੂੰ ਜੇਲ੍ਹ ਅਥਾਰਟੀ ਇੱਕ ਮਿੰਟ ਫਾਲਤੂ ਰੱਖ ਲੇ ਤੇ ਉਹਦੇ ਤੇ ਇਹੋ ਇਹੋ ਜਿਹੇ ਪਰਚੇ ਹੋ ਸਕਦੇ ਕਿ ਪੁੱਛੋ ਹੀ ਕੁਛ ਨਾ। It means ਕਿ ਜਿਹੜੇ ਵੀ ਸਾਡੇ ਸਿੰਘ ਵੀਰ ਅੰਦਰ ਨੇ, ਉਹਨਾਂ ਦੀ ਸਜ਼ਾ ਕੰਪਲੀਟ ਨਹੀਂ ਹੈ ਜਾਂ ਉਹਨਾਂ ਦਾ ਕੇਸ ਕੰਪਲੀਟ ਨਹੀਂ ਹੈ, ਔਰ ਕੇਸ ਦੀ ਜਿਹੜੀ ਗ੍ਰੈਵਿਟੀ ਹੈ ਇੰਨੀ ਕੁ ਖਤਰਨਾਕ ਹੈ ਕਿ ਉਹਦੇ 'ਚ ਪੇਰੋਲ ਮਿਲਣੀ, ਜਿਵੇਂ ਦੇਸ਼ ਧਰੋਹ ਦਾ ਮੁਕੱਦਮਾ ਹੋ ਸਕਦਾ, ਕੁਝ ਐਸੇ ਸੀਰੀਅਸ ਟੈਰਰਿਜ਼ਮ ਦੇ ਮੁਕੱਦਮੇ ਹੋ ਸਕਦੇ ਨੇ। ਹੁਣ ਤੇ ਨਵੇਂ ਲਾਅ 'ਚ ਟੈਰਰਿਜ਼ਮ ਦੇ ਉੱਤੇ ਜਾਂ ਕ੍ਰਿਮੀਨਲ ਕੇਸਿਸ ਵਿੱਚ ਇੱਕ ਇਹੋ ਜਿਹਾ ਲਾਅ ਵੀ ਆ ਚੁੱਕਾ ਕਿ ਜੇ ਤੁਸੀਂ ਇੰਡੀਆ ਤੋਂ ਬਾਹਰ ਰਹਿ ਕੇ ਕੋਈ ਕ੍ਰਾਈਮ ਕੀਤਾ ਤੇ ਇੰਡੀਆ 'ਚ ਉਹਦਾ ਇਫੈਕਟ ਹੋਇਆ, ਜਾਂ ਕ੍ਰਿਮੀਨਲ ਇੱਥੇ ਬੈਠਾ ਤੇ ਬਾਹਰ ਜਾ ਕੇ ਉਹਦਾ ਇਫੈਕਟ ਹੋਇਆ, ਤੇ ਤੁਹਾਨੂੰ ਅਰੈਸਟ ਕੀਤਾ ਜਾ ਸਕਦਾ, ਤੁਹਾਡੇ ਤੇ ਉਹਦੀ ਕਾਰਵਾਈ ਕੀਤੀ ਜਾ ਸਕਦੀ ਹੈ। ਸੋ ਕਹਿਣ ਦਾ ਭਾਵ ਹੈ ਕਿ ਉਹਨਾਂ ਦੇ ਕੇਸਿਸ ਖਤਮ ਨਹੀਂ ਹੋਏ ਹੋਏ। ਜੇ ਖਤਮ ਹੁੰਦੇ, ਮੈਂ ਗਰੰਟੀ ਲੈਣਾ ਜੇਲ੍ਹ ਸੁਪਰਡੈਂਟ ਦੀ ਜ਼ਰੂਰਤ ਨਹੀਂ ਹੈ ਵੀ ਇੱਕ ਮਿੰਟ ਰਾਤ ਦੀ ਰੋਟੀ ਵੇਲੇ ਉਹਨੂੰ ਛੱਡਣਾ ਜਾਂ ਰਾਤ ਦੀ ਰੋਟੀ ਤੋਂ ਪਹਿਲਾਂ, ਰਾਤ ਦੀ ਗਿਣਤੀ ਤੋਂ ਪਹਿਲਾਂ ਉਹਨੂੰ ਛੱਡਣਾ ਪਏਗਾ। ਜਿਹੜੀ ਤਰੀਕ ਨੂੰ ਉਹਦੀ ਮਿੱਥੀ ਗਈ ਹੈ ਵੀ ਉਨੱਤੀ ਤਰੀਕ ਹੈ, ਤੇ ਉਨੱਤੀ ਤਰੀਕ ਦੀ ਰਾਤ ਦੀ ਰੋਟੀ ਵੇਲੇ ਉਹਨੂੰ ਛੱਡਣਾ ਪਏਗਾ, ਵੀ ਉਨੱਤੀ ਤਰੀਕ ਨੂੰ ਉਹਨੂੰ ਉਸ ਵਰਕਿੰਗ ਡੇ ਜਿਹੜਾ ਹੈਗਾ ਸਵੇਰੇ ਨੌ ਤੋਂ ਸ਼ਾਮੀ ਛੇ ਸੱਤ ਵਜੇ ਤੋਂ ਪਹਿਲਾਂ ਪਹਿਲਾਂ ਉਹਨੂੰ ਰਿਲੀਜ਼ ਕਰਨਾ ਪਏਗਾ। ਉਹ ਰੱਖ ਨਹੀਂ ਸਕਦਾ, ਤੇ ਜੇ ਉਹ ਰੱਖਿਆ ਮੀਨਸ ਕੁਛ ਨਾ ਕੁਛ ਉਹਦੀ ਪੈਂਡਿੰਗ ਲਿਸਟ ਹੈ। ਤੁਸੀਂ ਆਰਟੀਆਈ ਪਾਓ, ਨਾਮ ਦੇ ਹਿਸਾਬ ਨਾਲ ਵੀ ਇਹਦੇ ਤੇ ਕਿਹੜੇ ਕਿਹੜੇ ਕੇਸ ਨੇ ਤੇ ਕਿਹੜੇ ਕਿਹੜੇ ਸਾਲ ਲਈ ਅੰਦਰ ਹੈ। ਮੈਂ ਵੀ ਹੈਲਪ ਕਰਨ ਨੂੰ ਤਿਆਰ ਹਾਂ ਉਸ ਬੰਦੀ ਸਿੰਘਾਂ ਵਾਸਤੇ। ਲੀਗਲ ਮਦਦ ਕਰਨ ਨੂੰ ਮੈਨੂੰ ਕੋਈ ਡੱਕ ਨਹੀਂ ਹੈ ਔਰ ਮੈਂ ਮਦਦ ਕਰ ਸਕਦਾ। ਆਉਣ ਮੇਰੇ ਕੋਲ ਕੋਈ ਜਥੇਬੰਦੀਆਂ, ਮੈਂ ਫ੍ਰੀ ਆਫ ਕਾਸਟ ਮਦਦ ਕਰੂੰਗਾ, ਇਹ ਮੇਰਾ ਪ੍ਰੋਮਿਸ ਹੈ।
ਪਰ ਜਿਸ ਤਰੀਕੇ ਦੇ ਨਾਲ ਹੁਣ ਗੱਲਾਂ ਉੱਠ ਰਹੀਆਂ ਨੇ, ਪੋਲਿਟਿਕਸ ਲੀਡਰ ਗੱਲ ਕਰ ਰਹੇ ਨੇ, ਲੋਕ ਗੱਲ ਕਰ ਰਹੇ ਨੇ ਕਿ ਜਿਸ ਟਾਈਮ ਦੋ ਹਜ਼ਾਰ ਸਤਾਰਾਂ ਦੇ ਵਿੱਚ ਸ਼ਰੇਆਮ ਇੱਕ ਫਿਲਮੀ ਸਟਾਈਲ ਦੇ ਵਿੱਚ ਦੋ ਸੌ ਗੱਡੀਆਂ ਲੈ ਕੇ ਉਹ ਚਲੇ ਸੀ ਉੱਥੋਂ, ਤੇ ਕਿਸ ਤਰੀਕੇ ਦੇ ਨਾਲ ਪੰਚਕੂਲਾ ਦੇ ਵਿੱਚ ਯਾਨੀ ਨੰਗਾ ਨਾਚ ਹੋਇਆ ਸੀ, ਦੇਖਿਆ ਜਾਂਦਾ ਕਿ ਸ਼ਰੇਆਮ ਸੈਂਕੜਿਆਂ ਗੱਡੀਆਂ ਜਲੀਆਂ ਸੀ ਪੱਤਰਕਾਰਾਂ ਦੀਆਂ, ਤੇ ਬੰਬ ਚਲੇ, ਗੋਲੀਆਂ ਚੱਲੀਆਂ ਤੇ ਪੁਲਿਸ ਵਾਲਿਆਂ ਦੀ ਵੀ ਗੱਡੀਆਂ ਜਲੀਆਂ। ਕਿ ਇਹ ਸਭ ਘੱਟ ਹੈ ਕਿ ਉਸ ਚੀਜ਼ ਨੂੰ ਦੇਖਦੇ ਹੋਏ ਕਿ ਤੁਸੀਂ ਕਹਿ ਰਹੇ ਹੋ, ਜਿਸ ਤਰੀਕੇ ਦੇ ਨਾਲ ਕਿਹਾ ਕਿ ਉਹਨਾਂ ਦੀ ਜਿਹੜੇ ਪੰਜਾਬੀ ਆ ਉਹਨਾਂ ਦੀ ਸਜ਼ਾ ਸ਼ਾਇਦ ਯਾਨੀ ਜ਼ਿਆਦਾ ਵੱਧ ਹੋਵੇ, ਕਿ ਇਹ ਸਜ਼ਾਵਾਂ ਘੱਟ ਨੇ ਜਿਸ ਤਰੀਕੇ ਦੇ ਨਾਲ ਸ਼ਰੇਆਮ ਉਹਨਾਂ ਨੇ ਗੁੰਡਾਗਰਦੀ ਦਿਖਾਈ ਹੈ ਲੋਕਾਂ ਨੇ ਉੱਥੇ, ਉਹਨਾਂ ਦੇ ਜਿਹੜੇ ਸਹਿਯੋਗੀ ਸੀ, ਬੰਬ ਚਲੇ, ਪੈਟਰੋਲ ਬੰਬ ਚਲੇ, ਗੱਡੀਆਂ ਫੂਕੀਆਂ ਗਈਆਂ ਪੱਤਰਕਾਰਾਂ ਦੀ ਤੇ ਪੁਲਿਸ ਵਾਲਿਆਂ ਸੀ, ਇਹ ਇਹ ਜਾਇਜ਼ ਸੀ?
ਜਨਤਾ ਦੀ ਵੀ, ਲੋਕਾਂ ਦੇ ਘਰ ਵੀ ਟੁੱਟੇ ਨੇ। ਉਹਦੇ ਵਾਸਤੇ ਲਗਭਗ ਪੰਦਰਾਂ ਸੋਲਾਂ ਸੌ ਐਫ ਆਈ ਆਰ ਹੋਈਆਂ ਹੋਈਆਂ। ਪੰਚਕੂਲਾ ਕਚਹਿਰੀ ਇਹਨਾਂ ਨਾਲ ਭਰੀ ਹੋਈ ਹੈ ਔਰ ਉਹਨਾਂ ਦੇ ਉੱਤੇ ਕਾਰਵਾਈਆਂ ਚੱਲ ਰਹੀਆਂ ਨੇ। ਇਹਦੇ ਵਿੱਚ ਮੈਂ ਤੁਹਾਨੂੰ ਹੁਣ ਫਲੈਸ਼ਬੈਕ 'ਚ ਲੈ ਕੇ ਜਾਂਦਾ। ਜਿੱਦਣ ਸਰੈਂਡਰ ਕਰਨਾ ਸੀ ਬਾਬਾ Ram Rahim ਨੇ ਕੋਰਟ 'ਚ ਆ ਕੇ, ਯਾਦ ਕਰੋ, ਠੀਕ ਹੈ, ਦੋ ਸੌ ਚਾਰ ਸੌ ਗੱਡੀ ਦਾ ਕਾਫਲਾ ਆਇਆ ਸੀ ਔਰ ਉਦੋਂ ਪੁਲਿਸ ਨੇ ਉੱਥੋਂ ਹੀ ਜਿਹੜੀਆਂ ਸਾਡੀਆਂ ਸਿਕਿਉਰਿਟੀ ਸਰਵਿਸਿਜ਼ ਨੇ ਸ਼ੁਰੂ ਹੋ ਗਈਆਂ, ਉੱਥੋਂ ਗੱਡੀਆਂ ਤੋੜਨੀਆਂ ਸ਼ੁਰੂ ਕਰਤੀਆਂ, ਵਿੱਚੋਂ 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 ਰੋਕਣੀਆਂ ਸ਼ੁਰੂ ਕਰਤੀਆਂ। ਅਲਟੀਮੇਟਲੀ ਪੰਦਰਾਂ ਵੀਹ ਗੱਡੀਆਂ ਰਹਿ ਗਈਆਂ ਸੀ ਪੰਚਕੂਲਾ ਆਉਣ ਤੱਕ। ਤੇ ਪੰਚਕੂਲਾ ਉਦਣ ਕਿਸੇ ਹੋਰ ਕੇਸ ਦੀ ਸੁਣਵਾਈ ਨਹੀਂ ਸੀ ਹੋਈ। ਈਵਨ ਮੇਰਾ ਵੀ ਉਦਣ ਕੇਸ ਸੀ ਤੇ ਸਾਨੂੰ ਵੀ ਨਹੀਂ ਸੀ ਕੋਰਟ 'ਚ ਜਾਣ ਦਿੱਤਾ ਗਿਆ। ਸਾਨੂੰ ਕਿਹਾ ਸੀ ਕਿ ਨਹੀਂ, ਅੱਜ ਬਾਹਰ ਰਹੋ, ਤੇ ਕਾਫੀ ਟਾਈਟ ਸਿਕਿਉਰਿਟੀ ਰੱਖੀ ਹੋਈ ਸੀ ਤਾਂ ਕਿ ਇੱਕ ਪਾਸੋਂ ਲੈ ਕੇ ਆਉਣਾ ਤੇ ਇੱਕ ਪਾਸੇ ਲੈ ਕੇ ਜਾਣਾ। ਇੱਥੇ ਮੈਂ ਕੁਝ ਹੋਰ ਵੀ ਡੇਰਿਆਂ ਦੀ ਗੱਲ ਕਰਦਾ। ਸੰਤ ਲੋਕਪਾਲ ਸੀਗੇ, ਪਤਾ ਨਹੀਂ ਕੀ ਨਾਂ ਸੀ, ਮੈਨੂੰ ਤੇ ਇਹ ਵੀ ਨਹੀਂ ਪਤਾ। ਉਹਨਾਂ ਦੇ ਅਨੁਯਾਈਆਂ ਨੇ ਪੁਲਿਸ ਦੇ ਉੱਤੇ ਪੱਥਰਬਾਜ਼ੀ ਕੀਤੀ, ਗੋਲੀਬਾਰੀ ਕੀਤੀ, ਅੱਜ ਤੱਕ ਉਹਨਾਂ ਨੂੰ ਜ਼ਮਾਨਤ ਤੱਕ ਨਹੀਂ ਮਿਲੀ। ਪੇਰੋਲ ਤੇ ਬੜੀ ਦੂਰ ਦੀ ਗੱਲ ਕਰਦੇ ਹੋ। ਐਸੇ ਮੈਂ ਉਹੀ ਬਾਬਾ ਵਰਸਿਸ ਬਾਬਾ ਦਾ ਉਦਾਹਰਨ ਦੇ ਰਿਹਾ। ਆਸਾਰਾਮ ਬਾਪੂ ਦੇਖ ਲਓ, ਉਹਨੂੰ ਵੀ ਪੇਰੋਲ ਮਿਲਦੀ ਹੈ, ਠੀਕ ਹੈ। ਉਹਨਾਂ ਦਾ ਵੀ ਮਤਲਬ ਉਹ ਸਾਰਾ ਕੁਝ ਜੋ ਪ੍ਰੋਸੀਜਰ ਹੈ, ਜਦੋਂ ਤੁਹਾਡਾ conduct towards judicial system, towards police system, towards law genuine ਹੈ। ਮੈਂ ਕਹਿੰਦਾ ਤੁਸੀਂ ਦੇਖੋ, ਤੁਹਾਡੇ ਸਾਹਮਣੇ ਨਪੁੰਸਕ ਬਣਾਉਣ ਦਾ ਕੇਸ ਕੋਈ ਛੋਟਾ ਕੇਸ ਨਹੀਂ ਹੈ, ਮਰਡਰ ਕਰਨ ਦਾ ਕੇਸ ਕੋਈ ਛੋਟਾ ਕੇਸ ਨਹੀਂ ਹੈ, ਰੇਪ ਕਰਨ ਦਾ, ਬਲਾਤਕਾਰ ਦਾ ਕੇਸ ਕੋਈ ਛੋਟਾ ਕੇਸ ਨਹੀਂ ਹੈ। ਔਰ ਅਗਲੀ ਗੱਲ ਦੱਸਾਂ, ਜਿਹੜੀ ਰੇਪ ਕੇਸ ਵਾਲੀ ਗੱਲ ਹੈ, ਉਹਦੇ 'ਚ ਵੀ situation base, circumstances base punishment ਹੋਈ ਹੈ। ਰੀਅਲ ਗਵਾਹੀ ਕੋਈ ਨਹੀਂ ਸੀ, ਕਿਉਂਕਿ ਜਿਹਨੇ ਕੰਪਲੇਂਟ ਕੀਤੀ ਸੀ ਉਹ ਸਟੈਂਡ ਕਰਦਾ ਸੀ ਤੇ ਉਹਦਾ ਕੋਈ ਮੈਡੀਕਲ ਤੇ ਹੋਇਆ ਨਹੀਂ ਸੀ, ਕਿਉਂਕਿ ਅਠਾਰਾਂ ਸਾਲ ਸੋਲਾਂ ਸਾਲ ਪਹਿਲੀ ਕੰਪਲੇਂਟ ਸੀ, ਹੁਣ ਜਾ ਕੇ ਹੋਇਆ। ਫਿਰ ਵੀ ਮੈਂ ਕਹਿੰਦਾ ਵੀ ਜਿਹੜਾ ਕੰਡਕਟ ਸੀ, ਉਹ ਕੰਡਕਟ ਅੱਜ ਵੀ ਗੁਰਮੀਤ Ram Rahim ਦਾ ਅੱਛਾ ਹੈ ਕੋਰਟ 'ਚ, ਠੀਕ ਹੈ। ਇਹਦੇ 'ਚ ਮੈਂ ਦੁਨੀਆ ਕਹਿੰਦੀ, ਮੈਂ ਵੀ ਕਹਿ ਦਿੰਦਾ ਕਿ ਪੋਲੀਟੀਕਲ ਡਰਾਮਾ ਹੋ ਸਕਦਾ, ਪਰ ਪੋਲੀਟੀਕਲ ਡਰਾਮਾ ਵੀ ਲੀਗਲ ਗਰਾਊਂਡ ਦੇ ਵਿੱਚ ਉੱਨੀ ਤੇ ਇੱਕੀ ਦਾ ਹੀ ਫਰਕ ਕਰ ਸਕਦਾ, ਉਹ ਇੱਕ ਤੋਂ ਇੱਕੀ ਨਹੀਂ ਹੋ ਸਕਦਾ। ਜੇ ਉਹਦਾ ਕੰਡਕਟ ਵਧੀਆ, ਜੇ ਉਹਦੇ ਆ ਕੇ ਬਾਹਰ ਆ ਕੇ ਵੀ ਕੋਈ ਐਸਾ ਭੜਕਾਊ ਭਾਸ਼ਣ ਤੁਸੀਂ ਨਹੀਂ ਸੁਣਿਆ, ਰਾਈਟ? ਚਲੋ ਜੋ ਆਪਣੇ ਕੰਮ ਕਰਦੇ, ਜੋ ਆਪਣਾ ਡੇਰਾ ਚਲਾਉਣਾ, ਜੋ ਮਤਲਬ ਕਈ ਏਜੰਸੀਆਂ ਵੀ ਨਾਲ ਨਾਲ ਚੱਲਦੀਆਂ ਨੇ ਵੀ ਏਜੰਸੀਆਂ ਦੇਖਦੀਆਂ ਵੀ ਇਹ ਕੀ ਚੱਲ ਰਿਹਾ, ਤੇ ਉਹ ਉਹ ਸਾਰੀਆਂ ਜਿਹੜੀਆਂ ਖੁਫੀਆ ਤੇ ਐਲਾਨੀਆਂ ਰਿਪੋਰਟਾਂ ਨਾਲ ਲੱਗਦੀਆਂ ਨੇ। ਸੋ ਉਹਦੇ ਬੇਸ ਦੇ ਉੱਤੇ ਮਿਲਦਾ। ਇਹ ਨਾ ਸਮਝੋ ਕਿ ਇਹਨੂੰ ਖੈਰਾਤ 'ਚ ਕੋਈ ਖੀਰ ਮਿਲਦੀ ਹੈ, ਕਿਸੇ ਨੂੰ ਨਹੀਂ ਮਿਲੇਗੀ। ਜੇ ਆਪਾਂ ਕਹੀਏ ਵੀ ਗੁਰਮੀਤ Ram Rahim ਦੇ ਅਨੁਯਾਈ ਨੇ ਜਾਂ ਉਹ ਬੀਜੇਪੀ ਦਾ ਬੰਦਾ ਬਣ ਗਿਆ, ਮੰਨ ਲੈਂਦੇ ਆ, ਤੇ ਬੀਜੇਪੀ ਨੇ ਉਹਨੂੰ ਪਨਿਸ਼, ਬੀਜੇਪੀ ਦੇ ਸਰਵਿਸ ਕਾਲ 'ਚ ਹੀ ਉਹਨੂੰ ਪਨਿਸ਼ਮੈਂਟ ਹੋਈ ਹੈ। ਕਾਂਗਰਸ ਦੇ ਤੋਂ ਪਹਿਲਾਂ ਤੋਂ ਚੱਲਦੇ ਸੀ ਕੇਸ, ਸੋਲਾਂ ਸਤਾਰਾਂ ਸਾਲ ਕੇਸ ਚੱਲੇ। ਔਰ ਬੀਜੇਪੀ ਦੇ ਵਿੱਚ ਜਦੋਂ ਆਪਣੇ ਅਟਲ ਬਿਹਾਰੀ ਵਾਜਪੇਈ ਜੀ ਹੁੰਦੇ ਸੀ, ਉਹਨਾਂ ਨੂੰ ਇਹ ਚਿੱਠੀ ਮਿਲੀ ਸੀ ਤੇ ਉਹਨਾਂ ਨੇ ਇਹਦੇ ਤੇ ਕਾਰਵਾਈ ਮੰਗੀ ਸੀ ਕਿ ਯੈਸ ਇਹ ਡੇਰਾ ਹੈ ਤੇ ਇਹਦੀ ਕਾਰਵਾਈ ਕਰੋ, ਵੀ ਉੱਥੇ ਪੁਲਿਸ ਵੀ ਨਹੀਂ ਕੁਝ ਕਰਦੀ, ਉਹ ਵੀ ਨਹੀਂ ਕਰਦੀ। ਔਰ ਤੁਸੀਂ ਜੇ ਕਿਸੇ ਵੇਲੇ ਮਾਰੋ ਹਿੰਮਤ ਤੇ ਆਪਾਂ ਇਹਦੀ ਜੱਜਮੈਂਟ ਕਢਾਈਏ, ਸੋਲਾਂ ਹਜ਼ਾਰ ਪੇਜਾਂ ਦੀ ਜੱਜਮੈਂਟ ਹੈਗੀ ਹੈ ਤੇ ਮੈਂ ਕਢਾਉਣੀ ਹੈ, ਭੇਜਣਾ ਮੈਂ ਬੰਦਾ ਇਸ ਕੇਸ ਨੂੰ ਕਢਾਉਣ ਲਈ, ਤੇ ਡੈਫੀਨੇਟਲੀ ਪੜਾਂਗੇ ਇਹਦੇ ਤੇ ਆਪਾਂ ਕਿਸੇ ਦਿਨ ਡਿਬੇਟ ਕਰਦੇ ਹਾਂ, ਪੂਰੀ ਡਿਟੇਲ ਲਿਖਦੇ ਹਾਂ ਵੀ ਕੀ ਕੀ ਕੋਰਟ ਨੇ ਫਾਈਂਡਿੰਗ ਸੀ, ਕੀ ਇਲਜ਼ਾਮ ਲੱਗੇ ਆ।
ਅੱਛਾ ਵਕੀਲ ਸਾਹਿਬ, ਜਿਸ ਤਰ੍ਹਾਂ ਦੇਖਿਆ ਜਾਂਦਾ ਹੈ ਕਿ ਪਹਿਲਾਂ ਵੀ ਪਰੋਲ ਫਰਲੋ ਮਿਲੀ ਹੈ, ਪਰ ਇਸ ਵਾਰ ਯਾਨੀ ਅੱਠ ਸਾਲਾਂ ਬਾਅਦ ਜਿਸ ਤਰ੍ਹਾਂ ਹੁਣ ਸਰਸੇ ਜਾਣ ਦਾ ਉਹਨਾਂ ਨੂੰ ਮੌਕਾ ਮਿਲਿਆ, ਕਿਤੇ ਨਾ ਕਿਤੇ ਕਹਿੰਦੇ ਨੇ ਲੋਕ ਕਿ ਉੱਥੇ ਬਹੁਤ ਸਾਰੇ ਯਾਨੀ ਫਿਰ ਦੁਬਾਰਾ ਜਿੱਥੇ ਜੋੜੇ ਵੀ ਚਾਂਸ ਹੋਏ ਸੀ, ਗਲਤੀਆਂ ਹੋਈਆਂ ਸੀ, ਸਜ਼ਾ ਹੋਈ, ਜੋ ਵੀ ਹੋਇਆ ਸੀ, ਚਾਹੇ ਰੇਪ ਦੀ ਗੱਲ ਕਰ ਲਈਏ, ਨਪੁੰਸਕ ਦੀ ਗੱਲ ਕਰ ਲਈਏ, ਬਹੁਤ ਸਾਰੇ ਉੱਥੇ ਹੀ ਕਾਂਡ ਹੋਏ ਨੇ, ਤੇ ਉੱਥੇ ਜਾਣਾ ਅੱਠ ਸਾਲ ਬਾਅਦ ਕਿਤੇ ਨਾ ਕਿਤੇ ਬਹੁਤ ਸਾਰੇ ਲੋਕ ਕਹਿੰਦੇ ਨੇ ਕਿਤੇ ਨਾ ਕਿਤੇ ਗਲਤ ਨੇ। ਉਸ ਏਰੀਏ ਦੇ ਵਿੱਚ ਕਹਿੰਦੇ ਬਹੁਤ ਸਾਰੇ ਪੰਜਾਬੀ ਵੀ ਰਹਿੰਦੇ ਨੇ, ਕਿਤੇ ਨਾ ਕਿਤੇ ਪੰਜਾਬੀਆਂ ਦੇ ਦਿਲਾਂ ਤੇ ਵੀ ਇੱਕ ਠੇਸ ਹੈ, ਕਹਿੰਦੇ ਕਿਤੇ ਕੁਝ ਗਲਤ ਹੋ ਸਕਦਾ।
ਦੇਖੋ, ਇਹ ਤੇ ਪਰਸੈਪਸ਼ਨ ਹੈ ਪਬਲਿਕ ਦੀ ਜਾਂ ਜਿਹਦੀ ਵੀ। ਦੇਖੋ, ਆਜ਼ਾਦੀ ਕਾਨੂੰਨ ਦੀ ਗੱਲ ਮੈਂ ਹੀ ਕਰਨੀ ਹੈ, ਮੈਂ ਦੂਜੀ ਗੱਲ ਨਹੀਂ ਕਰਨੀ। ਤੇ ਕਾਨੂੰਨ ਦੇ ਮੁਤਾਬਕ ਤੇ ਉਹਨੂੰ ਆਜ਼ਾਦੀ ਹੈ ਨਾ ਜੀ, ਇੰਡੀਆ ਦੇ ਕਿਸੇ ਵੀ ਕੋਨੇ ਤੇ ਚੱਲ ਜਾਵੇ ਔਰ ਜੋ ਟਾਈਮ ਮਿਲਿਆ ਉਦੋਂ ਆ ਕੇ ਸਰੈਂਡਰ ਕਰ ਦੇਵੇ। ਉਹਦਾ ਹੁਣ ਆਪਣਾ ਡੇਰਾ ਹੈ, ਉੱਥੇ ਕਿਉਂ ਨਹੀਂ ਜਾਏਗਾ ਉਹ ਬੰਦਾ? ਜਿੱਥੇ ਮੈਂ ਹੁਣ ਕੱਲ੍ਹ ਨੂੰ ਮੰਨ ਲਓ ਮੈਂ ਹੀ ਆ ਤੇ ਮੈਂ ਆਪਣੇ ਘਰ ਤੇ ਜਾਵਾਂਗਾ ਹੀ ਜਾਵਾਂਗਾ ਨਾ ਜੀ। ਸੋ ਜੇ ਜਾ ਰਿਹਾ ਹੈ ਤਾਂ ਠੇਸ ਪਹੁੰਚਣ ਵਾਲੀ ਕੋਈ ਐਸੀ ਗੱਲ ਤੇ ਨਹੀਂ ਜਿਹਦਾ ਉਹਦਾ ਰਾਈਟ ਥੋੜ੍ਹੀ ਅਸੀਂ ਖੋ ਸਕਦੇ ਹਾਂ। ਕਾਨੂੰਨ 'ਚ ਤੇ ਕੋਈ ਐਸਾ ਪ੍ਰਾਵਧਾਨ ਨਹੀਂ ਹੈ। ਜੇ ਉਹ ਉੱਥੋਂ ਦਾ ਵਸਨੀਕ ਹੈ ਔਰ ਉੱਥੇ ਉਹਦੇ ਬੰਦੇ ਨੇ, ਉੱਥੇ ਉਹਦੀਆਂ ਟੀਮ ਹੈ, ਉੱਥੇ ਉਹਦਾ ਕਾਰੋਬਾਰ ਸੀ ਜਾਂ ਜੋ ਵੀ ਉਹਦਾ ਰਿਲੀਜੀਅਸ ਸੈਂਟਰ ਸੀ, ਤੇ ਉਹਦੇ ਕੋਲ ਪੂਰਾ ਰਾਈਟ ਹੈ ਉੱਥੇ ਜਾਣ ਦਾ, ਉਹਨੂੰ ਰੋਕਿਆ ਨਹੀਂ ਜਾ ਸਕਦਾ ਤੇ ਜਾਏਗਾ। ਠੀਕ ਹੈ, ਇਮੋਸ਼ਨਸ ਹੈਗੇ ਨੇ, ਭਾਵਨਾਵਾਂ ਹੈਗੀਆਂ ਨੇ, ਕਈਆਂ ਦੀਆਂ ਭਾਵਨਾਵਾਂ ਦੂਜੇ ਪਾਸੇ ਵੀ ਤੇ ਹੈਗੀਆਂ ਨੇ ਜਿਹੜੇ ਉਹਨੂੰ ਰੱਬ ਮੰਨਦੇ ਆ। ਅੱਜ ਦੀ ਡੇਟ 'ਚ ਤੁਸੀਂ ਵੇਖੋ, ਉਹਨੇ ਬਾਬੇ ਨੇ ਦੋ ਤਿੰਨ ਫਿਲਮਾਂ ਬਣਾਈਆਂ, ਸਾਰੀਆਂ ਪ੍ਰੋਫਿਟ 'ਚ ਗਈਆਂ ਸੀ। ਲੋਕੀ ਉਹੋ ਜਿਹੇ ਕੱਪੜੇ ਪਾ ਕੇ ਵੀ ਆਉਣ ਲੱਗ ਪਏ ਸੀ, ਕਿਉਂਕਿ ਸ਼ਾਇਦ ਡੇਰੇ 'ਚੋਂ ਫਰਮਾਨ ਨਿਕਲਿਆ ਸੀ ਵੀ ਸਾਰੇ ਜਣੇ, ਮੈਨੂੰ ਵੀ ਮੇਰੇ ਕਈ ਸੱਜਣਾਂ ਨੇ ਕਿਹਾ ਸੀ ਤੁਹਾਨੂੰ ਫਿਲਮ ਵਿਖਾ ਕੇ ਲਿਆਣੀ ਹੈ, ਅੰਦਰੋਂ ਸ਼ਾਇਦ ਫਰਮਾਨ ਨਿਕਲਿਆ ਸੀ। It means ਉਹ ਇੰਨੇ ਡੈਡੀਕੇਟਿਡ ਹੈਗੇ ਨੇ ਨਾ ਉਸ ਬਾਬੇ ਪ੍ਰਤੀ, ਤੇ ਮੈਂ ਅੱਜ ਵੀ ਸੰਗਰੂਰ ਬੈਲਟ ਦੀ ਗੱਲ ਕਰਾਂ, ਸਰਸੇ ਦੀ ਬੈਲਟ ਕਰਾਂ, ਇੱਧਰ ਫਤਿਹਾਬਾਦ ਦੀ ਗੱਲ ਕਰਾਂ, ਅੱਜ ਵੀ ਉੱਥੇ ਜਦੋਂ ਜਾਓ ਤੇ ਤੁਹਾਨੂੰ ਦਿਖਦਾ ਉਹਦਾ ਮਤਲਬ ਸੜਕਾਂ ਤੇ ਉਹਦੀ ਸਫਾਈ। ਮੈਂ ਡੇਰੇ ਦੇ ਆਲੇ ਦੁਆਲੇ ਵੀ ਹੋ ਕੇ ਆਇਆ, ਹੁਣੇ ਪਿੱਛੇ ਇੱਕ ਸ਼ਾਦੀ ਤੇ ਗਿਆ ਸੀ ਤੇ ਸਰਸੇ ਉੱਥੇ ਸੇਵਾਦਾਰ ਲੱਗੇ ਸੀਗੇ ਸੜਕਾਂ ਤੇ ਸਫਾਈ ਕਰਨ, ਟ੍ਰੈਫਿਕ ਮੈਨੇਜ ਕਰਨ, ਪਾਣੀ ਪਿਆਉਣ, ਕਈ ਕੰਮ ਕਰਨ ਲੱਗੇ ਸੀ। ਸੋ ਭਾਵਨਾਵਾਂ ਨੇ ਕਿਸੇ ਦੀਆਂ ਉਸ ਪਾਸੇ, ਕਿਸੇ ਦੀਆਂ ਉਸ ਪਾਸੇ, ਉਹਨੂੰ ਨਹੀਂ ਰੋਕ ਸਕਦੇ, ਬਟ ਆਪਾਂ ਕੋਈ ਇਲੀਗਲ ਐਕਸ਼ਨ ਨਹੀਂ ਲੈ ਸਕਦੇ ਕਿਸੇ ਖਿਲਾਫ, ਨਾ ਕਿਸੇ ਨਾਲ ਧੱਕਾ ਕਰ ਸਕਦੇ ਹਾਂ। ਫਿਰ ਤੇ ਗੁੰਡਾ ਰਾਜ ਹੋ ਗਿਆ, ਫਿਰ ਕਾਨੂੰਨ ਤੇ ਰਿਹਾ ਹੀ ਨਾ ਨਾ।
ਪਰ ਜਿਸ ਤਰੀਕੇ ਦੇ ਨਾਲ ਹੁਣ ਜਿੱਦਾਂ ਪਰੋਲ ਮਿਲਦੀ ਹੈ ਕਿ ਜਿਹੜੀ ਪੋਲਿਟਿਕਸ ਪਾਰਟੀਆਂ ਨੇ ਇਹ ਵੀ ਇਲਜ਼ਾਮ ਲਗਾ ਰਹੀਆਂ ਕਿ ਵੋਟਾਂ ਦੇ ਨੇੜੇ ਹੀ ਕਿਉਂ ਐਦਾਂ ਹੁੰਦਾ ਕਿ ਹੁਣ ਦਿੱਲੀ ਦੀ ਚੋਣਾਂ ਆ ਰਹੀਆਂ ਨੇ, ਚਾਹੇ ਹਿਮਾਚਲ ਦੀ ਗੱਲ ਕਰ ਲਈਏ, ਇਹ ਉਹਨਾਂ ਵੇਲੇ ਹੀ ਕਿਉਂ ਐਦਾਂ ਹੁੰਦਾ? ਤੇ ਜਿੱਦਾਂ ਤੁਸੀਂ ਗੱਲ ਕੀਤੀ ਹੈ ਕਿ ਧਰਮ ਦੀ ਗੱਲ ਕੀਤੀ ਹੈ ਕਿ ਆਸਥਾ ਦੀ ਗੱਲ ਕੀਤੀ ਹੈ, ਬੇਅਦਬੀਆਂ ਤਾਂ ਉਹਨਾਂ ਨੇ ਵੀ ਕੀਤੀਆਂ, ਸਾਰਾ ਕਬੂਲਿਆ। ਜਿਸ ਤਰੀਕੇ ਨਾਲ ਪੰਜਾਬੀਆਂ ਦੇ ਦਿਲਾਂ ਤੇ ਵੀ ਠੇਸ ਪਹੁੰਚੀ ਹੈ, ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਕਿ ਪੰਜਾਬੀਆਂ ਦੇ ਨਾਲ ਵੀ ਫਿਰ ਬੇਇਨਸਾਫੀ ਹੈ?
ਇਹ ਤੇ ਦੇਖੋ ਜੀ, ਹੁਣ ਸਿਰਫ ਇਲੈਕਸ਼ਨਾਂ ਦੇ ਕੋਲ ਹੀ ਕਿਉਂ ਮਿਲਦੀ ਹੈ? ਜਨਤਾ ਜ਼ਿਆਦਾ ਸਮਝਦਾਰ ਹੈ, ਉਹ ਕੁਝ ਵੀ ਸਮਝ ਸਕਦੀ ਹੈ, ਕੁਝ ਵੀ ਦੱਸ ਸਕਦੀ ਹੈ। ਬਟ ਦੇਖੋ, ਪੇਰੋਲ ਦੇ ਵਿੱਚ ਜਿਹੜਾ ਗੈਪ ਹੈ, ਮੰਨ ਲਓ ਇੱਕ ਪੇਰੋਲ ਚਾਰ ਮਹੀਨੇ ਬਾਅਦ ਮਿਲਣੀ, ਐਗਜ਼ਾਮਪਲ ਦਿੰਦਾ ਮੈਂ, ਤੇ ਜੋ ਚਾਰ ਮਹੀਨੇ ਦਾ ਟਾਈਮ ਪੂਰਾ ਪੂਰਾ ਹੋ ਚੁੱਕਾ ਹੈ ਤੇ ਉਸ ਤੋਂ ਅਗਲੀ ਪੇਰੋਲ ਮਿਲਣੀ ਹੈ, ਔਰ ਉਹਦੇ ਪਿੱਛੇ ਇੱਕ ਰੀਜ਼ਨ ਹੈ, ਵੈਲਿਡ ਰੀਜ਼ਨ ਹੈ, ਤੇ ਤਾਂ ਹੀ ਪੇਰੋਲ ਮਿਲਦੀ ਹੈ। ਮੈਂ ਪੌਕਸੋ ਐਕਟ ਲੱਗਾ ਸੀ, ਵੀਹ ਸਾਲ ਕੈਦ ਵਿੱਚ ਪੇਰੋਲ ਵੀ ਦਵਾਈ ਹੈ ਤੇ ਸੱਤਾਂ ਸਾਲਾਂ ਬਾਅਦ ਮੈਂ ਕੈਦ ਵੀ ਮਾਫ, ਉਹਨਾਂ ਦੀ ਸਸਪੈਂਸ਼ਨ ਆਫ ਸੈਂਟੈਂਸ ਵੀ ਕਰਾਈ ਹੈ, ਜੁਰਮਾਨਾ ਵੀ ਲੱਖ ਤੋਂ ਪੰਦਰਾਂ ਹਜ਼ਾਰ ਕਰਵਾਇਆ। ਹੋਏ ਨੇ ਐਸੇ ਕੇਸ ਮੇਰੇ ਕੋਲ ਹੈਗੇ ਨੇ, ਉਹਦੇ ਵਿੱਚ ਉਹ ਰਿਲੀਫ ਮਿਲੀ ਹੈ, ਮੁੰਡੇ ਦੋਵੇਂ ਜ਼ਮਾਨਤ ਤੇ ਬਾਹਰ ਆਏ ਨੇ, ਕੋਈ ਐਸੀ ਔਖੀ ਗੱਲ ਹੀ ਨਹੀਂ ਹੈਗੀ। ਸੋ ਕਹਿਣ ਦਾ ਭਾਵ ਇਹ ਹੈ ਕਿ ਜੋ ਲਾਅ ਦੀ ਬਰੈਕਟ ਵਿੱਚ ਲਿਖਿਆ ਉਹ ਮਿਲਣਾ, ਉਹ ਹਰ ਇੱਕ ਨੂੰ ਮਿਲਣਾ। ਠੀਕ ਹੈ, ਮੈਂ ਕਹਿ ਸਕਦਾ ਕਿ ਜਿਨ੍ਹਾਂ ਦੀ ਥੋੜ੍ਹੀ ਬਹੁਤ ਅਪਰੋਚ ਹੁੰਦੀ ਹੈ ਉਹਨਾਂ ਲਈ ਓਨਾ ਹੀ ਵਿਜੀਲੈਂਟ ਹੁੰਦਾ ਸਿਸਟਮ ਵੀ ਕੋਈ ਵੱਡੀ ਖਰਾਬੀ ਨਾ ਹੋ ਜਾਏ, ਕਿਉਂਕਿ ਐਡੇ ਵੱਡੇ ਬੰਦੇ ਨੂੰ ਜਾਂ ਜਿਹਦੇ ਮਗਰ ਲੱਖਾਂ ਦੀ ਤਾਦਾਦ 'ਚ ਦੁਨੀਆ ਲੱਗੀ ਹੈ, ਉਹਨੂੰ ਸਾਂਭਣਾ ਕੱਲ੍ਹ ਨੂੰ ਔਖਾ ਹੋ ਸਕਦਾ, ਜਨਤਾ ਦਾ ਨੁਕਸਾਨ ਹੋ ਸਕਦਾ, ਜੋ ਪੰਚਕੂਲਾ ਕਾਂਡ ਅਸੀਂ ਦੱਸਦੇ ਹਾਂ ਜਿਹੜਾ ਹੋਇਆ ਸੀ। ਸੋ ਉਹ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਤੇ ਜੇ ਇਹੋ ਜਿਹੀ ਕੋਈ ਹਰਕਤ ਹੋ ਜਾਏਗੀ ਤੇ ਜ਼ਿੰਦਗੀ ਭਰ ਫਿਰ ਮੈਨੂੰ ਨਹੀਂ ਲੱਗਦਾ ਕਿ ਜਦ ਤੱਕ ਸਜ਼ਾ ਪੂਰੀ ਨਹੀਂ ਹੁੰਦੀ ਤੇ ਗੁਰਮੀਤ Ram Rahim ਜਾਂ ਕੋਈ ਵੀ ਕੈਦੀ ਬਾਹਰ ਨਿਕਲ ਸਕਦਾ।
ਧੰਨਵਾਦ ਸਰ, ਤੁਸੀਂ ਨਾ ਸਮਾਂ।
ਸ਼ੁਕਰੀਆ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਨਮਸਕਾਰ ਜੀ।
ਸੋ ਇਹ ਸੀ ਜੀ ਆਪਣੇ ਨਾਲ ਐਡਵੋਕੇਟ ਸੁਨੀਲ ਮੱਲਨ ਜੀ, ਜਿਨ੍ਹਾਂ ਨਾਲ ਗੱਲਬਾਤ ਕੀਤੀ। ਸੋ ਪੰਜਾਬ ਦੇ ਬਾਰੇ ਸੋ ਗੱਲਾਂ ਬਾਤਾਂ ਹੋਈਆਂ, ਸੋ ਸਾਧ Ram Rahim ਬਾਰੇ ਗੱਲਬਾਤ ਹੋਈ, ਸੋ ਤਮਾਮ ਗੱਲਾਂ ਬਾਤਾਂ ਤੁਸੀਂ ਸੁਣੀਆਂ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਆਪਦੇ ਕਮੈਂਟ ਕਰਕੇ ਜਰੂਰ ਦੱਸਣਾ। ਸੋ ਜਿਨ੍ਹਾਂ ਨੇ ਚੈਨਲ ਸਤਰੰਗ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜਰੂਰ ਕਰ ਲੈਣ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ ਮੇਰੇ ਸਹਿਯੋਗੀ ਬਲਵਿੰਦਰ ਆਰਿਆ ਦੇ ਨਾਲ। ਸੋਨੂ ਜਾਂਸਲਾ ਦੀ ਰਿਪੋਰਟ, ਚੰਡੀਗੜ੍ਹ।